ਸਤਿਕਾਰਯੋਗ ਭੈਣ ਭਰਾ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਭਰਾਵੋ, ਅੱਜ ਖੜੇ ਆ ਪਿੰਡ ਸਰਦੂਲੇ ਵਾਲਾ, ਜ਼ਿਲ੍ਹਾ ਮਾਨਸਾ। ਜਿਹੜਾ ਪਿੰਡ ਸਰਦੂਲੇ ਵਾਲਾ ਪਿਆਜ਼ ਦੀ ਪਨੀਰੀ ਦਾ ਗੜ੍ਹ ਹੈ, ਬਹੁਤ ਵੱਡਾ ਗੜ੍ਹ ਹੈ ਪਿੰਡ ਸਰਦੂਲੇ ਵਾਲਾ ਪਿਆਜ਼ ਦੀ ਪਨੀਰੀ ਦਾ, ਜਿਹੜਾ ਕਿ ਸਰਦੂਲਗੜ੍ਹ ਦੇ ਨਾਲ ਲੱਗਦਾ ਹੈ। ਤੇ ਵੀਰ ਸਰਮੀਤ ਕੋਲੇ ਖੜੇ ਆ, ਜਿਹੜਾ ਭਰਾ ਪਿਆਜ਼ ਲਾਉਂਦਾ ਬੀਜ ਵਾਸਤੇ, ਤੇ ਵੀਰ ਨੇ ਲਾਏ ਆ ਪਿਆਜ਼। ਇੱਕ ਕਿੱਲਾ ਵੀਰ ਨੇ ਪਿਆਜ਼ ਲਾਇਆ ਬੀਜ ਬਣਾਉਣ ਵਾਸਤੇ, ਤੇ ਵੀਰ ਆਪਦਾ ਹੀ ਬੀਜ ਤਿਆਰ ਕਰਕੇ ਗੰਢਿਆਂ ਦਾ, ਤੇ ਉਸ ਤੋਂ ਬਾਅਦ ਪਨੀਰੀਆਂ ਬੀਜਦਾ। ਤੁਹਾਨੂੰ ਦਿਖਾਉਣੇ ਆ ਪਨੀਰੀਆਂ ਵੀ। ਜਿਹੜਾ ਬਾਈ ਦਾ ਇਹ ਫਾਰਮ ਹੈ, ਇਹ ਪਿੰਡ ਸਰਦੂਲੇ ਵਾਲੇ ਐਚਪੀ ਗੈਸ ਏਜੰਸੀ ਦੇ ਸਾਹਮਣੇ ਬਾਈ ਦਾ ਫਾਰਮ ਹੈ, ਜਿਹੜਾ ਕਿ ਹੁਣ ਪਨੀਰੀਆਂ ਪੁੱਟਣ ਦਾ ਕੰਮ ਬਹੁਤ ਚੱਲ ਰਿਹਾ। ਜਿਹੜੇ ਵੀ ਕਿਸੇ ਵੀਰ ਭਰਾ ਨੇ ਪਨੀਰੀ ਪਿਆਜ਼ ਦੀ ਲੈ ਕੇ ਜਾਣੀ ਹੋਵੇ, ਲਹਿੰਗਾ ਪਨੀਰੀ ਫਾਰਮ, ਪਿੰਡ ਸਰਦੂਲੇ ਵਾਲਾ, ਸਰਮੀਤ ਸਿੰਘ ਬਾਈ ਦਾ ਨੰਬਰ ਹੈ ਨੱਬੇ
ਦੋ ਸੌ ਇਕੱਤੀ ਬਾਈ ਸੱਠ ਜ਼ੀਰੋ ਇਕੱਤੀ ਬਾਈ।
ਨੱਬੇ ਦੋ ਸੌ ਇਕੱਤੀ ਸੱਠ ਜ਼ੀਰੋ ਇਕੱਤੀ। ਬਾਕੀ ਵੀਰ ਨਾਲ ਕਰਾਉਣੇ ਗੱਲ। ਬਾਈ ਜੀ, ਇਹ ਜਿਹੜਾ ਤੁਸੀਂ ਪਨੀਰੀ ਬੀਜੀ ਆ, ਕਿੰਨੇ ਏਕੜ ਜਗ੍ਹਾ, ਕਿੰਨੀ ਥਾਂ ਬੀਜੀ ਆ ਇਹ?
ਇਹ ਵੀਰੇ ਆਪਣੇ ਕੋਲੇ ਛੇ ਕਨਾਲਾਂ ਦੇ ਲਗਭਗ ਜਗ੍ਹਾ ਗਈ ਪਨੀਰ ਦੀ।
ਅੱਛਾ, ਛੇ ਕਨਾਲਾਂ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨੀਆਂ ਕਿੰਨੀਆਂ ਕਿਆਰੀਆਂ ਨੇ, ਕਿੰਨੇ ਜਗ੍ਹਾ ਦੀਆਂ ਨੇ?
ਇਹ ਮਰਲੇ ਮਰਲੇ ਦੀ ਕਿਆਰੀ ਹੈ ਵੀਰੇ, ਇੱਕ ਮਰਲੇ ਨਾਲ ਇੱਕ ਕਨਾਲ ਲੱਗ ਜਾਂਦੀ ਹੈ।
ਇੱਕ ਮਰਲੇ ਦੇ ਨਾਲ ਇੱਕ ਕਨਾਲ ਲੱਗ ਜਾਂਦੀ ਹੈ। ਬਾਈ ਦੇ ਮਰਲੇ ਮਰਲੇ ਦੀਆਂ ਕਿਆਰੀਆਂ ਨੇ। ਜੇ ਕਿਸੇ ਵੀਰ ਨੇ ਕੋਈ ਕਨਾਲ ਲਾਉਣੀ ਆ, ਦੋ ਕਨਾਲ ਲਾਉਣੀ ਆ, ਜਾਂ ਕਿਸੇ ਨੇ ਥੋੜਾ ਵੀ ਲਾਉਣਾ ਪਿਆਜ਼, ਤਾਂ ਵੈਰਾਈਟੀ ਕਿਹੜੀ ਆ ਬਾਈ ਇਹ?
ਇਹ ਬਈ ਆਪਣੇ ਆਪ ਦੇ ਬੀਜ ਤਿਆਰ ਕਰਾਇਆ ਹੋਇਆ, ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ ਹੈਗਾ, ਆਪਣੇ ਘਰ ਦਾ ਬੀਜ ਤਿਆਰ ਕਰਕੇ ਲਾਉਣੇ ਆ।
ਅੱਛਾ ਅੱਛਾ, ਦੇਸੀ।
ਦੇਸੀ ਗੰਢੇ ਆਪਣੇ ਆਪ ਦੇ ਘਰ ਦੇ, ਹਾਂ, ਉਹਨਾਂ ਤੋਂ ਬੀਜ ਤਿਆਰ ਕਰਾਇਆ ਹੋਇਆ ਜੀ।
ਤੇ ਕੋਈ ਖਰਾਬ ਤਾਂ ਨਹੀਂ ਹੁੰਦਾ?
ਨਾ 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 ਬਾਈ, ਕੋਈ ਖਰਾਬ ਨਹੀਂ ਹੁੰਦੇ, ਬਹੁਤ ਵਧੀਆ ਪਿਆਜ਼ ਬਣਦਾ, ਝਾੜ ਵੀ ਬਹੁਤ ਦੇ ਦਿੰਦੇ ਬਾਈ।
ਜਾਲਾ ਵੀ ਬਹੁਤ ਹੈ ਹਨਾ, ਜੜ ਬਹੁਤ ਹੈ।
ਹਾਂਜੀ ਹਾਂਜੀ, ਜਾਲਾ ਵੀ ਬਹੁਤ, ਹਾਂ ਝਾੜ।
ਤੇ ਤਾਂਬਾ ਕਲਰ ਵੈਰਾਈਟੀ ਆ। ਬਾਈ ਕਹਿੰਦਾ ਵੀ ਦੇਸੀ ਅਸੀਂ ਆਪ ਤਿਆਰ ਕਰਦੇ ਆ ਪਿਆਜ਼ ਦੀ ਪਨੀਰੀ। ਤੇ ਇਹ ਰਸਤਾ ਕਿੱਥੋਂ ਆ ਰਿਹਾ ਬੈਰੀਅਲ?
ਇਹ ਰਸਤਾ ਬਈ ਬੈਰੀਅਲ ਦੇ ਬਿਲਕੁਲ ਨਾਲ ਆ, ਸਿੰਗਲ ਰੋਡ ਆ, ਐਚਪੀ ਗੈਸ ਏਜੰਸੀ ਦੇ ਸਾਹਮਣੇ ਬਿਲਕੁਲ ਆਪਣੀ ਫਾਰਮ ਆ ਜੀ, ਲਹਿੰਗਾ ਪਨੀਰੀ ਫਾਰਮ ਦੇ ਨਾਂ ਤੇ ਆਪਣਾ
ਐਚਪੀ ਗੈਸ ਏਜੰਸੀ ਦੇ ਸਾਹਮਣੇ ਆ। ਤੇ ਭਰਾਵੋ, ਬਾਕੀ ਸਾਰੇ ਪਿੰਡ ਸਰਦੂਲੇ ਵਾਲੇ ਦੇ ਵਿੱਚ ਪਨੀਰੀ ਪਟਾਈ ਦਾ ਜਿਹੜਾ ਜ਼ੋਰ ਆ ਬਹੁਤ ਚੱਲ ਰਿਹਾ। ਤੁਸੀਂ ਦੇਖੋਗੇ ਜਿਵੇਂ ਮੇਲਾ ਲੱਗਿਆ ਹੁੰਦਾ। ਬਾਈ ਦੀ ਪਨੀਰੀ ਆ ਜਿਹੜੀ ਗੰਗਾ ਨਗਰ, ਫਾਜ਼ਿਲਕਾ, ਬੋਰ ਦੂਰ ਦੂਰ ਤੱਕ ਬਾਈ ਕਹਿੰਦਾ ਵੀ ਫੋਨ ਆਉਂਦੇ ਆ, ਬੁਕਿੰਗ ਹੁੰਦੀ ਆ, ਲੈ ਕੇ ਜਾਂਦੇ ਆ। ਤੇ ਬਾਈ ਦਾ ਕਈ ਸਾਲਾਂ ਤੋਂ ਕੰਮ ਆ ਪਨੀਰੀ ਦਾ, ਇਹ ਚੱਲਿਆ ਹੁੰਦਾ। ਤੇ ਬਾਈ ਨਾਲ ਤੁਸੀਂ ਫੋਨਾਂ ਤੇ ਵੀ ਬੁਕਿੰਗ ਕਰਵਾ ਸਕਦੇ ਹੋ, ਤੇ ਤੁਸੀਂ ਖੁਦ ਆ ਕੇ ਪਿੰਡ ਸਰਦੂਲੇ ਵਾਲੇ ਚੋਂ ਜਿਹੜੀ ਪਨੀਰੀ ਇਹ ਲਿਜਾ ਸਕਦੇ ਹੋ।
ਨੰਬਰ।
ਤੇ ਹੋਰ ਵੀਰ ਜੀ, ਵੀ ਇਹ ਹੁਣ ਤੁਹਾਡੀ ਮਰਲੇ ਮਰਲੇ ਦੀ ਕਿਆਰੀ ਆ?
ਹਾਂਜੀ ਹਾਂਜੀ, ਮਰਲੇ ਮਰਲੇ ਦੀ ਕਰੀ।
ਠੀਕ ਆ। ਜਿਹੜੀ ਪਨੀਰੀ ਦੀ ਪਟਾਈ ਇਹ ਭਰਾਵੋ ਚੱਲੀ ਜਾਂਦੀ ਹੈ। ਬਾਕੀ ਇਹਨੂੰ ਸਟੋਰ ਕਿੰਨਾ ਚਿਰ ਕਰ ਸਕਦੇ ਆ ਪਿਆਜ਼ ਨੂੰ?
ਸਟੋਰ ਤਾਂ ਬਾਈ ਕਿੰਨਾ ਚਿਰ ਆਪਦੇ ਸੰਭਾਲ ਦੇ ਸਰ ਤੇ ਆ, ਕਿੰਨਾ ਚਿਰ ਮਰਜ਼ੀ ਕਰ ਸਕਦੇ ਆਪਾਂ, ਵੀ ਸੰਭਾਲ ਰੱਖਣੀ ਪੈਂਦੀ ਹੈ ਜੀ ਪਨੀਰੀ।
ਅੱਛਾ ਅੱਛਾ, ਸੰਭਾਲ ਰੱਖਣੀ ਪੈਂਦੀ ਆ।
ਹਾਂ, ਪਿਆਜ਼ ਦੀ। ਹਾਂਜੀ।
ਤੇ ਕੋਈ ਇਹ ਚ ਜਿਵੇਂ ਕੋਈ ਗੰਢੇਲ ਕੱਢ ਜਾਂਦੇ ਆ ਕੋਈ ਪਨੀਰੀ, ਕੋਈ ਕਈ ਵਾਰੀ ਕਿਸੇ ਦਾ ਲਾਂਭਾ ਆ ਜਾਏ ਨਾ ਵੀ ਬਾਈ ਜੀ ਪਿਆਜ਼ ਨਿਸਰ ਗਏ।
ਨਾ ਨਾ ਬਾਈ, ਬਿਲਕੁਲ ਹੀ ਨਹੀਂ ਹੈਗਾ, ਆਪਣਾ ਪੂਰਾ ਵਧੀਆ। ਨਾ ਨਾ ਨਾ, ਪੂਰੇ ਵਧੀਆ। ਨਹੀਂ ਕੋਈ ਕੋਈ ਬਾਈ ਇੱਕ ਅੱਧਾ ਦਾ ਕੀ ਕਹਿਣਾ, ਜੇ ਕੋਈ ਕੱਢ ਜੇ ਬਾਕੀ ਆਪਣਾ ਕੱਢਦਾ ਹੀ ਨਹੀਂ ਹੈਗਾ, ਬਿਲਕੁਲ ਹੀ ਨਹੀਂ ਕੱਢਦਾ ਹੈਗਾ। ਪਿਛਲੇ ਕਿਹੜੇ ਲਵਾਈ ਸੀਗੇ ਕਿਸੇ ਦੇ, ਕਈ ਸਾਲ ਹੋ ਗਏ ਲਾਉਂਦੇ ਨੂੰ, ਆਪਣੇ ਇਦਾਂ ਹੀ ਨਿਕਲੇ ਨਹੀਂ ਹੈਗੇ।
ਅੱਛਾ ਅੱਛਾ, ਵੀ ਗੰਢੇਲ ਨਹੀਂ ਕੱਢਦਾ ਹਨਾ, ਕਈ ਵਾਰੀ ਪਰੇਸ਼ਾਨੀਆਂ ਆ ਜਾਂਦੀਆਂ ਨੇ ਹਨਾ।
ਹਾਂਜੀ ਹਾਂਜੀ, ਗੰਢੇਲ ਨਹੀਂ ਕੱਢਦਾ ਨਾ। ਹਾਂਜੀ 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 ਹਾਂਜੀ, ਨਹੀਂ ਬਾਈ, ਆਉਂਦੀ ਨਹੀਂ ਹੈਗੀ ਆਪਣੇ ਬੀਜ ਤਾਂ।
ਅੱਛਾ, ਤੇ ਬਾਈ ਨੂੰ ਤੁਸੀਂ ਭਰਾਵੋ ਸੇਵਾ ਦਾ ਮੌਕਾ ਜ਼ਰੂਰ ਦਿਓ।
ਹਾਂ ਹਾਂ,
ਬਾਈ ਦਾ ਨਾਮ ਸਰਮੀਤ ਸਿੰਘ, ਪਿੰਡ ਸਰਦੂਲੇ ਵਾਲਾ, ਨੰਬਰ ਵੀਰ?
ਨੱਬੇ ਦੋ ਸੌ ਇਕੱਤੀ ਬਾਈ ਸੱਠ ਜ਼ੀਰੋ ਇਕੱਤੀ ਬਾਈ।
ਨੱਬੇ ਦੋ ਸੌ ਇਕੱਤੀ ਸੱਠ ਜ਼ੀਰੋ ਇਕੱਤੀ, ਜ਼ਿਲ੍ਹਾ ਮਾਨਸਾ, ਸਰਦੂਲਗੜ੍ਹ ਦੇ ਨਾਲ ਆ ਭਰਾਵੋ।
ਇਕੱਤੀ ਬਾਈ।
ਚਾਰੇ ਦਿਸ਼ਾਵਾਂ ਤੋਂ ਬੱਸਾਂ, ਬਾਕੀ ਤੁਸੀਂ ਆਪੋ ਆਪਦੇ ਸਾਧਨਾਂ ਤੇ ਆ ਕੇ ਪਨੀਰੀ ਜਿਹੜੀ ਲਿਜਾ ਸਕਦੇ ਹੋ।